ਕਿਉਂਕਿ ਇਹ ਤਾਂ ਸਾਰਾ ਕੁਝ ਜਿਹੜਾ ਬੇਰੁਜ਼ਗਾਰੀ ਨੂੰ ਅਸੀਂ ਨਹੀਂ ਰੋਕ ਪਾ ਰਹੇ ਹੈਗੇ, ਉਹਦਾ ਰੀਜ਼ਨ ਹੈ ਕਿ ਜਿਹੜੇ ਬੱਚੇ ਹੈਗੇ ਆ, ਉਹ ਸਾਡੇ ਇੱਥੋਂ ਦੇ ਸਿਸਟਮ ਤੋਂ ਤੰਗ ਆ ਕੇ ਉਹਨਾਂ ਨੂੰ ਬਾਹਰ ਵਿਦੇਸ਼ਾਂ 'ਚ ਜਾਣਾ ਪੈਂਦਾ, ਲੱਖਾਂ ਰੁਪਈਆ ਲਾ ਕੇ ਜਾਣਾ ਪੈਂਦਾ ਹੈਗਾ। ਹੁਣ ਅੱਜ ਮੈਂ ਪੜ੍ਹ ਰਿਹਾ ਸੀ, ਬੜਾ ਮਨ ਦੁੱਖ ਹੋਇਆ ਕਿ ਕਈ ਬੱਚੇ ਆ, ਉਹਨਾਂ ਦੀਆਂ ਪੇਰੈਂਟਸ ਨੇ ਆਪਣੇ ਗਹਿਣੇ ਤੱਕ ਵੇਚਤੇ। ਮੈਂ ਉਰੇ ਅਮਲੋਹ ਦੇ ਨੇੜੇ ਦਾ ਕਿਤੇ ਪੜ੍ਹ ਰਿਹਾ ਸੀ, ਉਹਦੇ ਕੋਲ ਕੋਈ 1.25 ਏਕੜ ਜ਼ਮੀਨ ਆਉਂਦੀ ਸੀ, ਉਹ ਸਵਾ ਦੀ ਸਵਾ ਵੇਚ ਕੇ ਉਹ ਬਾਹਰ ਹੋ ਗਿਆ, ਪਰ ਉੱਥੋਂ ਵਾਪਸ ਆਉਣਾ ਪਿਆ ਉਹਨੂੰ 15 ਦਿਨਾਂ ਤੋਂ ਬਾਅਦ ਹੀ। ਤਾਂ ਮੈਂ ਤਾਂ ਇਹਨਾਂ ਨੂੰ ਵੀ ਕਹਾਂਗਾ, ਨੌਜਵਾਨਾਂ ਨੂੰ, ਵੀ ਤੁਸੀਂ ਜੇ ਉੱਥੇ ਹੀ ਜਾ ਕੇ ਉੱਥੇ ਆਪਣਾ ਕੰਮ ਕਰਨਾ, ਹੱਥੀਂ ਕੰਮ ਕਰਨਾ ਜਾਂ ਲੇਬਰ ਕਰਨੀ ਹੈਗੀ ਆ, ਤਾਂ ਬੈਟਰ is this ਕਿ ਜੇ ਉਹੀ 50 ਲੱਖ ਰੁਪਇਆ ਲਾ ਕੇ ਜੇ ਤੁਸੀਂ ਉਰੇ ਕੰਮ ਕਰੋ ਹੋਨੈਸਟਲੀ, ਜੇ ਕੋਈ ਅੱਛੇ ਤਰੀਕੇ ਦੇ ਨਾਲ ਕੋਈ ਬੰਦਾ ਕੰਮ ਕਰੇ ਤਾਂ he can get more than 1 lakh rupees, ਠੀਕ ਹੈ ਨੀ? ਤੇ ਲੱਖ ਰੁਪਈਆ ਉਰੇ ਘਰ ਚਲਾਉਣ ਲਈ ਬਹੁਤ ਆ ਇੱਕ ਬੰਦਾ, ਨਾਲੇ ਆਪਣੇ ਬੱਚਿਆਂ ਕੋਲ ਰਹੇਗਾ, ਆਪਣੇ ਪੇਰੈਂਟਸ ਕੋਲ ਰਹੇਗਾ, ਆਪਣੇ ਬੱਚਿਆਂ ਦਾ। ਹੁਣ ਉੱਥੇ ਜਾ ਕੇ ਨਾ ਤਾਂ ਉਹਨਾਂ ਨੇ ਪੱਕੇ ਹੋਣਾ ਤੇ ਦੁਰਦਸ਼ਾ ਆਪਣੀ ਵੀ ਹੈਗੀ ਆ, ਉਰੇ ਬੱਚੇ ਰੁਲਦੇ ਫਿਰਦੇ, ਆਪ ਉੱਥੇ ਰੁਲਦੇ ਫਿਰਦੇ ਹੈਗੇ। ਕਾਹਨੂੰ ਇਹੋ ਜਿਹੇ ਫੈਸਲਿਆਂ ਤੋਂ ਸੰਕੋਚ ਕਰਨਾ ਚਾਹੀਦਾ।
ਸਰ, ਜਿਸ ਤਰ੍ਹਾਂ ਕਿ ਕੱਲ੍ਹ ਦੇਖਿਆ ਗਿਆ ਕਿ ਜੋ US ਤੋਂ ਸਿੱਧਾ ਜਹਾਜ਼ ਜੋ ਹੈ ਅੰਮ੍ਰਿਤਸਰ ਲੈਂਡ ਕੀਤਾ ਗਿਆ, ਤੇ ਹਾਲਾਂਕਿ ਅਗਰ ਇਹ ਰਾਜਧਾਨੀ 'ਚ ਉਤਰਦਾ ਤਾਂ ਉਹ ਜ਼ਿਆਦਾ ਠੀਕ ਹੋਣਾ ਸੀ ਜਾਂ ਇੱਥੇ ਹੀ ਠੀਕ ਹੈ?
ਇਹ ਤਾਂ ਸਿਰਫ ਬਦਨਾਮੀ ਤੋਂ ਡਰਦੇ ਮਾਰੇ, ਕਿਉਂਕਿ ਜਿਹੜਾ ਹੈਗਾ ਦਿੱਲੀ ਦੀ ਸਰਕਾਰ ਨੇ ਸਾਰਾ ਇਹ ਕੀਤਾ, ਉਹਨਾਂ ਨੇ ਲਿਆ ਕੇ ਉਰੇ ਪੰਜਾਬ 'ਚ ਇਕੱਲੇ ਇੱਥੇ ਹੀ ਆ ਕੇ, ਪਹਿਲਾਂ ਤਾਂ ਇਹਨਾਂ ਨੂੰ ਇਹ ਸੀ ਕਿ ਸ਼ਾਇਦ ਅਸੀਂ ਇਕੱਲੇ ਪੰਜਾਬੀ ਹੋ ਜਾਂਦੇ ਹਾਂ। ਹੁਣ ਤੁਸੀਂ ਦੇਖਿਆ ਕਿ 104 ਦੇ ਵਿੱਚੋਂ ਸਿਰਫ 30% ਸੀ ਜਿਹੜੇ ਪੰਜਾਬੀ ਸੀ, ਮੋਰ ਦੈਨ ਜਿਹੜੇ 75% ਜਿਹੜੇ ਬੰਦੇ ਆ ਉਹ ਬਾਹਰ ਦੇ ਅਦਰ ਸਟੇਟ ਦੇ ਸੀ। ਈਵਨ ਗੁਜਰਾਤ, ਜਿੱਥੋਂ ਪ੍ਰਾਈਮ ਮਿਨਿਸਟਰ, ਹੋਮ ਮਿਨਿਸਟਰ ਹੈਗੇ ਆ, ਉਸ ਸਟੇਟ ਦੇ ਵੀ ਸੀ 30 ਤੋਂ ਵੱਧ, 35 ਦੇ ਲੈ ਕੇ ਮੇਰੇ ਖਿਆਲ ਉੱਥੇ ਦੇ ਹੈਗੇ ਆ। ਪੰਜਾਬ ਹਰਿਆਣਾ ਦੇ 30 30 ਹੈਗੇ ਆ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਟੋਟਲੀ ਦੇਸ਼ ਦੇ ਅੰਦਰ ਹੀ ਹੈਗਾ। ਉਹ ਮੈਸੇਜ ਇਹ ਦੇਣਾ ਚਾਹੁੰਦੇ ਸੀ ਕਿ ਸ਼ਾਇਦ ਪੰਜਾਬੀ ਆ ਜੀ ਜਿਹੜੇ ਇਹ ਉਡਾਰੀ ਮਾਰ ਕੇ ਜਾਂਦੇ ਆ, ਪਰ ਨਹੀਂ, ਉਹਦੇ 'ਚ ਗੁਜਰਾਤੀ ਜ਼ਿਆਦਾ ਆ, ਪੰਜਾਬੀ ਘੱਟ ਨੇ। ਪਰ ਮੈਂ ਤਾਂ ਇਹ ਕਹਾਂਗਾ ਪੰਜਾਬੀਆਂ ਨੂੰ ਕਿ ਤੁਸੀਂ ਬੜੀ ਬਹਾਦਰ ਕੌਮ ਆ, ਹਰ ਮਤਲਬ ਕਿ ਸਮੱਸਿਆ ਦਾ ਨਾਲ ਤੁਸੀਂ ਜਿਹੜਾ ਹੈਗਾ ਪੂਰਾ ਮੁਕਾਬਲਾ ਕੀਤਾ। ਇੱਥੇ ਜੇ ਚਲੋ ਠੀਕ ਹੈ, ਅਸੀਂ ਖੇਤੀ ਪ੍ਰਧਾਨ ਸਾਡਾ ਸੂਬਾ ਹੈਗਾ, ਖੇਤੀ 'ਚ ਨਿਰਭਰ ਹੈਗਾ। ਮੈਂ ਕਹਿੰਦਾ ਵੀ ਜੇ ਅੱਛੇ ਟੈਕਨੀਕਲ ਤਰੀਕੇ ਦੇ ਨਾਲ ਜੇ ਖੇਤੀ ਵੀ ਕਰੀ ਜਾਵੇ ਲੋਕ, ਮੇਰੇ ਹੁਣ ਕੋਈ ਨੋਨ ਹੈਗੇ ਆ, ਉਹ 20-25 ਕਿੱਲੇ ਜਿਹੜੇ ਹੈਗੇ ਠੇਕੇ 'ਤੇ ਲੈ ਕੇ ਕਰਦੇ ਹੈਗੇ ਆ, ਵਧੀਆ ਗੱਡੀਆਂ ਵੀ ਰੱਖੀਆਂ ਉਹਨਾਂ ਨੇ, ਮਿਹਨਤ ਕਰਦੇ ਆ ਇੱਥੇ ਅਤੇ ਯੰਗ ਬੱਚੇ ਹੈਗੇ ਆ ਉਹ। ਸੋ ਮੈਂ ਤਾਂ ਇਹ ਕਹਾਂਗਾ ਕਿ ਉਹਨਾਂ ਨੂੰ ਕਿ ਤੁਸੀਂ ਨਾ ਰੁਲੋ ਬਾਹਰ। ਉਹ ਦੂਜੇ, ਪਹਿਲੀ ਗੱਲ ਤਾਂ ਉੱਥੇ ਦੂਜੇ ਦਰਜੇ ਦੇ ਸ਼ਹਿਰੀ ਬਣ ਕੇ ਰਹਿਣਾ ਪੈਂਦਾ ਹੈਗਾ ਅਤੇ ਫਿਰ ਤੁਸੀਂ ਦੇਖੋ ਉੱਥੇ ਘੱਟ ਪੈਸਿਆਂ 'ਚ ਜੇ ਬੰਦਾ ਇਲੀਗਲ ਜਾਵੇ ਤਾਂ ਉਹਨੂੰ ਘੱਟ ਪੈਸਿਆਂ 'ਚ ਉੱਥੇ ਐਕਸਪਲਾਈਟੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਘੱਟ ਪੈਸਿਆਂ ਦੇ ਵਿੱਚ ਕੰਮ ਕਰਨਾ ਪੈਂਦਾ। ਤੋ ਬੈਟਰ is this ਕਿ ਨਾ ਤੁਸੀਂ ਆਪਣੇ ਪਰਿਵਾਰਾਂ ਤੋਂ ਦੂਰ ਰਹੋ, ਨਾ ਬੱਚਿਆਂ ਤੋਂ ਦੂਰ ਰਹੋ, ਇੱਥੇ ਮਿਹਨਤ ਕਰਕੇ ਜਿਹੜਾ ਹੈਗਾ ਆਪਣੇ ਪਰਿਵਾਰਾਂ ਨੂੰ ਪੜ੍ਹਾਓ ਲਿਖਾਓ, ਇੱਥੇ ਸਾਰਾ ਕੁਛ ਠੀਕ ਹੈ ਅਤੇ ਕੰਟਰੀ ਨੂੰ। ਐਸੀ ਗੱਲ ਨਹੀਂ, ਭਾਰਤ ਤੇ ਬੜੇ ਮਤਲਬ ਕਹਿਣ ਦਾ ਸਾਧਨ ਹੈਗੇ ਆ ਅਤੇ ਕੰਮਕਾਰ ਕਰਨ ਦੇ, ਅਤੇ ਜੇ ਬੰਦੇ ਦੀ ਇੱਛਾ ਹੋਵੇ ਤਾਂ ਉਹ ਮਿਹਨਤ ਉਰੇ ਹੀ ਕਰ ਸਕਦਾ।
ਸਰ, ਦੋ ਆਪਣੇ ਹਲਕੇ ਰਾਜਪੁਰੇ ਦੇ ਵੀ ਜੋ ਨੌਜਵਾਨ ਹੈ, ਇੱਕ ਮੈਡਮ ਹੈ, ਇੱਕ ਬੱਚਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਪਰਿਵਾਰ ਦੇ ਉਹਨਾਂ ਨੂੰ?
ਨਹੀਂ, ਉਹ ਤਾਂ ਮੈਂ ਸਾਰਿਆਂ ਲਈ ਇੱਕੇ ਗੱਲ ਹੈਗੀ ਹੈ, ਇਕੱਲਾ ਰਾਜਪੁਰੇ ਵਾਲਿਆਂ ਲਈ ਨਹੀਂ, ਪੂਰੇ ਮਤਲਬ ਕਿ ਇਹ ਤਾਂ ਜਿੰਨੇ ਵੀ ਕੰਟਰੀ ਦੇ ਹੈਗੇ ਸਾਡੇ, ਉਹਨਾਂ ਲਈ ਉਹ ਮੇਰੀ ਤਾਂ ਇਹੀ ਹੈਗਾ ਕਿ ਤੁਸੀਂ ਆਪਣਾ ਇੱਥੇ ਹੀ ਮਿਹਨਤ ਕਰਕੇ ਆਪਣੇ ਪਰਿਵਾਰਾਂ ਨੂੰ ਅੱਗੇ ਲੈ ਕੇ ਜਾਓ। Thank you.
Thank you sir.